ਹਾਂਜੀ, ਕੀ ਹਾਲ ਹੈ ਜੀ? ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਸਰਾਰਾ ਸੂਟ ਔਰ ਨਾਲ ਏ ਕਲਾਸ ਕੁਰਤੀ ਬਣਵਾਈ ਹੈ ਭੈਣ ਨੇ। ਠੀਕ ਹੈ, ਪਾਕਿਸਤਾਨੀ ਸਟਾਈਲ ਬਣਾ ਰੱਖਿਆ ਆਪਾਂ ਨੇ, ਬਹੁਤ ਹੀ ਸੋਹਣਾ ਵਰਕ ਹੋ ਰੱਖਿਆ। ਆ ਦੇਖੋ, ਆਪਾਂ ਨੇ ਫੁੱਲ ਹੈਵੀ ਬਾਜ਼ੂ ਤੇ ਵਰਕ ਹੋ ਰੱਖਿਆ। ਠੀਕ ਹੈ ਜੀ, ਨੈਕ ਬਣਿਆ ਹੋਇਆ ਹੈ ਤੇ ਨਾਲ ਪੂਰਾ ਪੈਨਲ ਹੇਠਾਂ ਤੱਕ ਜਾ ਰਿਹਾ ਹੈ ਤੇ ਦੋ ਬੂਟੇ ਆਪਾਂ ਨੇ ਸਾਈਡਾਂ ਤੇ ਚੈਸਟ ਦੇ ਲਵੇ ਆ ਰੱਖੇ ਨੇ। ਬਹੁਤ ਸੋਹਣਾ ਵਰਕ ਹੋ ਰੱਖਿਆ ਤੇ ਨਾਲ ਏ ਕਲਾਸ ਬਣਿਆ ਹੋਇਆ ਜੀ। ਦੇਖੋ ਕਲੀਆਂ ਵਾਲਾ, ਦੇਖੋ ਲੁੱਕ ਦੇਖੋ ਪੀਸ ਦੀ। ਤੇ ਨਾਲ ਇਹਦਾ ਸ਼ਰਾਰਾ ਬਣਿਆ ਹੋਇਆ ਜੀ, ਬਹੁਤ ਸੋਹਣਾ ਫਲੇਅਰ ਤੇ ਉੱਪਰ ਝਾਲਰ ਲਗਾ ਕੇ ਆਪਣੇ ਸ਼ਰਾਰੇ ਦੇ ਉੱਪਰ ਰੈਡੀ ਕੀਤਾ ਹੋਇਆ ਜੀ, ਬਹੁਤ ਸੋਹਣਾ। ਤੇ ਨਾਲ ਇਹਦਾ ਦੁਪੱਟਾ ਵੀ ਰੈਡੀ ਹੋ ਰੱਖਿਆ। ਦੁਪੱਟੇ ਉੱਪਰ ਵੀ ਆਪਾਂ ਨੇ ਬੂਟੀ ਦਿੱਤੀ ਹੋਈ ਹੈ। ਟੋਟਲੀ ਹੈਂਡ ਵਰਕ ਦਾ ਕੰਮ ਹੈ, ਦਬਕੇ ਦਾ, ਦਬਕੇ ਦਾ, ਕਟਦਾਨੇ ਦਾ, ਨਲਕੀ ਦਾ, ਟੋਟਲ ਹੈਂਡ ਵਰਕ ਦਾ ਕੰਮ ਹੈ। ਠੀਕ ਹੈ, ਸ਼ਰਾਰੇ ਦੇ ਉੱਪਰ ਵੀ ਔਰ ਸ਼ਰਟ ਦੇ ਉੱਪਰ ਵੀ ਟੋਟਲੀ ਹੈਂਡ ਵਰਕ। ਦੇਖੋ ਲੁੱਕ ਦੇਖੋ ਕਿੰਨੀ ਪਿਆਰੀ ਆ ਰੱਖੀ ਹੈ ਪੀਸ ਦੀ। ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣੀ ਲੁੱਕ, ਬਹੁਤ ਸੋਹਣਾ ਕਲਰ। ਠੀਕ ਹੈ ਜੀ, ਇਹ ਸ਼ਿਮਰ ਕੱਪੜੇ ਦੇ ਆਪਾਂ ਨੇ ਬਣਵਾ ਰੱਖਿਆ ਜੀ ਤੇ ਸਟਿਚਿੰਗ ਵੀ ਆਪਾਂ ਕਰਵਾ ਰੱਖੀ ਹੈ। ਇਹਦੇ ਅੰਦਰ ਆਪਾਂ ਨੇ ਟਾਪਟਾ ਦੀ ਲਾਈਨਿੰਗ ਲਗਵਾ ਰੱਖੀ ਹੈ। ਬਹੁਤ ਸੋਹਣਾ ਡਿਜ਼ਾਈਨ ਤੇ ਸ਼ਰਾਰਾ ਸੂਟ ਬਣਿਆ ਹੋਇਆ ਜੀ ਇਹ। ਕਿਸੇ ਵੀ ਭੈਣ ਨੇ ਇੱਦਾਂ ਦੇ ਫੰਕਸ਼ਨ ਵਾਸਤੇ, ਆਪਣੀ ਮੈਰਿਜ ਦੇ ਫੰਕਸ਼ਨ ਵਾਸਤੇ, ਪਾਰਟੀ ਵੇਅਰ ਆਈਟਮਾਂ ਇਸ ਤਰ੍ਹਾਂ ਦੀ ਰੈਡੀ ਕਰਵਾਉਣ ਵਾਸਤੇ, ਤੁਹਾਨੂੰ ਪਤਾ ਹੀ ਹੈ ਸਜਾਵਟ embroidery ਵਰਕ ਮਲੇਰਕੋਟਲਾ। ਬਹੁਤ ਸਾਰੇ ਭੈਣਾਂ ਨੂੰ ਹਜੇ ਵੀ ਆਪਣੇ ਐਡਰੈਸ ਦਾ ਨਹੀਂ ਪਤਾ ਚੱਲਦਾ ਹੈਗਾ। ਆਪਾਂ ਤੁਹਾਨੂੰ ਫੇਰ ਇੱਕ ਦਫਾ ਫੇਰ ਦੱਸ ਰਹੇ ਹਾਂ ਐਡਰੈਸ ਆਪਣਾ। ਜਦੋਂ ਆਪਾਂ ਬੱਸ ਸਟੈਂਡ ਤੋਂ ਦਿੱਲੀ ਗੇਟ ਆ ਗਏ ਨਾ, ਬੱਸ ਸਟੈਂਡ ਤੋਂ ਦਿੱਲੀ ਗੇਟ, ਦਿੱਲੀ ਗੇਟ ਦੇ ਐਂਟਰ ਹੋ ਕੇ ਨਾਲ ਹੀ ਸੱਜੇ ਹੱਥ ਕੱਪੜੇ ਦੀ ਮਾਰਕੀਟ ਹੈ। ਕੱਪੜੇ ਦੀ ਮਾਰਕੀਟ ਨੂੰ ਇੱਕ ਚੌਂਕ ਛੱਡ ਕੇ ਦੂਸਰਾ ਚੌਂਕ ਹੈ ਆਪਣਾ ਅਜ਼ੀਮਪੁਰਾ ਚੌਂਕ, ਅਜ਼ੀਮਪੁਰਾ ਚੌਂਕ। ਠੀਕ ਹੈ ਜੀ, ਇਮਤਿਆਜ਼ ਮਸਜਿਦ, ਇਮਤਿਆਜ਼ ਮਸਜਿਦ ਹੈ ਸਾਹਮਣੇ, ਉਹਦੇ ਬਿਲਕੁਲ ਸਾਹਮਣੇ ਆਪਣੀ ਸ਼ੋਪ ਹੈ ਜੀ। ਆਪਣਾ ਸਟੋਰ ਉੱਥੇ ਹੀ ਹੈ, ਸਜਾਵਟ embroidery ਵਰਕ ਮਲੇਰਕੋਟਲਾ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਤੇ ਬਹੁਤ ਸੋਹਣੀ ਲੁੱਕ ਬਣੀ ਹੋਈ ਹੈ ਪੀਸ ਦੀ, ਤੁਸੀਂ ਦੇਖ ਹੀ ਰਹੇ ਹੋ। ਫੁੱਲ ਹੈਵੀ ਪੀਸ ਬਣਿਆ ਹੋਇਆ। ਇੱਦਾਂ ਦੇ ਵਰਕ ਨੂੰ ਕਰਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਪਚਵੰਜਾ ਨੌ ਸੌ ਬੱਤੀ ਤੇ ਪੰਜ ਸੌ ਛਿਆਹਠ। ਓਕੇ ਜੀ, thank you.